SarDarni Voice 2.5 YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਮੇਰਾ ਗੁੱਲਾ ਕਿੱਥੇ ਹੈ? ਚਾਰੇ ਪਾਸੇ ਪਹਾੜਾਂ ਵਿੱਚ ਘਿਰੀ ਡਲ ਲੇਕ ਨਗੀਨੇ ਵਾਂਗ ਚਮਕ ਰਹੀ ਸੀ। ਡਲ ਲੇਕ ਦੀ ਛਾਤੀ 'ਤੇ ਇੱਕ ਸ਼ਿਕਾਰਾ ਹੌਲੀ-ਹੌਲੀ ਅੱਗੇ ਵਧ ਰਿਹਾ ਸੀ। ਮੈਂ ਅੱਧ-ਲੇਟੀ ਜਿਹੀ ਹਿਮਾਲਿਆ ਦੀ ਹਵਾ ਆਪਣੇ ਚਿਹਰੇ 'ਤੇ ਮਹਿਸੂਸ ਕਰ ਰਹੀ ਸੀ। ਬੀਰ ਬਹੂਟੀ ਵਾਂਗ ਹੌਲੀ-ਹੌਲੀ ਮਸਤ ਹਵਾ ਮੇਰੇ ਚਿਹਰੇ 'ਤੇ ਰੀਂਗ ਰਹੀ ਸੀ। ਇਸ ਦਾ ਕੋਈ ਰੰਗ ਨਾ ਸੀ। ਉਸ ਨੂੰ ਮੈਂ ਅੱਖਾਂ ਬੰਦ ਕਰਕੇ ਮਹਿਸੂਸਣਾ ਚਾਹੁੰਦੀ ਸੀ। ਸ਼ਿਕਾਰੇ ਦੇ ਚੰਪੂ ਗੁੱਲੇ ਦੇ ਹੱਥ ਫੜੇ ਸਨ। ਸ਼ਿਕਾਰਾ ਹਾਊਸਬੋਟਾਂ ਦੀ ਕਤਾਰ ਤੋਂ ਰਤਾ ਅਗਾਂਹ ਵਧਿਆ। ਪਿੱਛੇ ਲਾਲੀਤਾ, ਖੁਸ਼ਾਮਦੀਨ, ਬਹਿਸ਼ਤ, ਕਈ ਹਾਊਸਬੋਟ ਬਜ਼ੁਰਗਾਂ ਵਾਂਗ ਸਿਰ ਜੋੜੀ ਬੈਠੇ ਸਨ। ਸ਼ਿਕਾਰਾ ਚੱਲ ਰਿਹਾ ਸੀ। ਚੰਪੂ ਦੀ ਹਲਕੀ ਜਿਹੀ ਆਵਾਜ਼ ਦੀ ਲੈਅ ਮਾਹੌਲ ਵਿੱਚ ਰਸ ਘੋਲ ਰਹੀ ਸੀ। ਲਹਿਰਾਂ ਜਿਵੇਂ ਇੱਕ ਲਹਿਰ ਦੇ ਰਹੀਆਂ ਸਨ। ਸ੍ਰਿਸ਼ਟੀ ਹੈਰਾਨ ਜਿਹੀ ਖੜ੍ਹੀ ਦੀ ਖੜ੍ਹੀ ਰਹਿ ਕੇ ਡਲ ਲੇਕ ਵਿੱਚ ਆਪਣਾ ਚਿਹਰਾ ਦੇਖ ਰਹੀ ਸੀ। ਅਚਾਨਕ ਗੁੱਲੇ ਦੇ ਹੱਥ ਰੁਕ ਗਏ। ਚੰਪੂ ਚੱਲਣਾ ਬੰਦ ਹੋਇਆ ਤਾਂ ਸੰਗੀਤ ਖਲੋ ਗਿਆ। ਮੈਂ ਰਤਾ ਕੁ ਅੱਖ ਦੀ ਕੋਰ ਖੋਲ੍ਹੀ। ਸਾਹਮਣੇ ਕਮਲਾਂ ਦਾ ਪਸਾਰਾ ਸੀ। ਦੂਰ ਤੱਕ ਫੈਲੇ ਕਮਲ, ਕਮਲ ਹੀ ਕਮਲ। ਆਪਣੀਆਂ ਡੰਡੀਆਂ 'ਤੇ ਚੰਬਲਦੇ, ਵਲ ਖਾਂਦੇ, ਸੰਗਦੇ ਕਮਲ ਝੂਮ ਰਹੇ ਸਨ। ਆਸ-ਪਾਸ ਨਿੱਕੇ ਡੋਂਗਿਆਂ ਵਿੱਚ ਬੈਠੇ ਬੱਚਿਆਂ ਦੇ ਹੱਥਾਂ ਵਿੱਚ ਵੀ ਕਮਲ ਸਨ। ਇੱਕ 8-9 ਸਾਲ ਦੀ ਨੰਗ-ਧੜੰਗ ਕੁੜੀ ਆਪਣੇ ਡੋਂਗੇ ਵਿੱਚੋਂ ਘੜੰਮ ਦੇਣੀ ਬਾਲਟੀ ਵਿੱਚ ਕੁੱਦੀ। ਪਾਰਦਰਸ਼ੀ ਪਾਣੀ ਹੇਠਾਂ ਘਾਹ ਮੱਛਰੀ ਸੀ। ਬੇਅਟਕ ਨਹਾਈ ਤੁਰੀ ਜਾਂਦੀ ਘਾਹ ਦੇ ਪੱਤੇ ਹੱਦੋਂ ਵੱਧ ਚੀਕਣੇ ਤੇ ਤਿਲਕਵੇਂ ਹੋ ਰਹੇ ਸਨ। ਇਸ ਪਾਣੀ ਵਿੱਚ ਕੁੜੀ ਦੀ ਦੇਹ ਇੱਕ ਮੱਛੀ ਵਾਂਗ ਉਲਟਦੀ-ਪਲਟਦੀ ਉਤਾਂਹ ਨੂੰ ਆਈ। ਉਹਨੇ ਸਿਰ ਬਾਹਰ ਕੱਢ ਕੇ ਅਟਕਿਆ ਤੇ ਅਟਕ ਕੇ ਅੱਖਾਂ ਖੋਲ੍ਹੀਆਂ। ਉਹਦੇ ਹੱਥ ਵਿੱਚ ਲਾਲ ਕਮਲ ਸੀ। ਦੂਰ ਚਾਰ ਚਿਨਾਰੀ 'ਤੇ ਚਾਰੇ ਚਿਨਾਰ ਇੱਕ ਦੂਜੇ ਬੰਨੀ ਪਿੱਠ ਕਰਕੇ ਖੜ੍ਹੇ ਮਨੁੱਖ ਹੋ ਗਏ। ਉਹਨਾਂ ਦਿਆਂ ਹੱਥਾਂ ਵਿੱਚ ਵੀ ਇੱਕ-ਇੱਕ ਲਾਲ ਕਮਲ ਸੀ। ਕੁੜੀ ਨੇ ਹਫ਼ੀ ਹੋਈ ਨੇ ਮੈਨੂੰ ਪੁੱਛਿਆ, "ਲਾਲ ਕਮਲ ਲਏਂਗੀ?" ਮੈਂ ਅੱਖਾਂ ਮੀਚੀ-ਮੀਚੀ ਹੀ ਕਿਹਾ, "ਨਹੀਂ।" ਉਸਨੇ ਕਿਹਾ, "ਲੈ ਲੈਣਾ ਪਏਗਾ। ਹਰ ਸਾਲ ਤੂੰ ਇੱਥੇ ਆ ਕੇ ਮੈਥੋਂ ਕਮਲ ਲੈਂਦੀ ਹੈਂ। ਇਹ ਕਮਲ ਤੈਨੂੰ ਲੈਣਾ ਹੀ ਪਵੇਗਾ।" ਮੈਂ ਹਿਮਾਲਿਆ ਦੀ ਗੋਦ ਵਿੱਚ ਝੂਟਦੀ ਰਹੀ ਸੀ। ਉਸਦੀ ਬਦਤਮੀਜ਼ੀ 'ਤੇ ਹੈਰਾਨੀ ਨਾਲ ਚੌਂਕ ਕੇ ਅੱਖਾਂ ਖੋਲ੍ਹੀਆਂ ਤੇ ਗੁੱਲੇ ਕੰਨੀ ਵੇਖਿਆ। ਉਹਦੇ ਹੱਥ ਵਿੱਚ ਚੰਪੂ ਬਦਲ ਰਹੇ ਸਨ। ਉਹਦੇ ਦੋਵਾਂ ਹੱਥਾਂ ਵਿੱਚ ਲਾਲ ਕਮਲ ਸਨ। ਮੈਂ ਧਿਆਨ ਨਾਲ ਤੱਕਿਆ। ਉਹਨਾਂ ਵਿੱਚੋਂ ਲਹੂ ਵਹਿ ਰਿਹਾ ਸੀ। ਗੁੱਲੇ ਦੇ ਚਿਹਰੇ 'ਤੇ ਦਹਿਸ਼ਤ ਸੀ। ਅਚਾਨਕ ਕੁੜੀ ਦੀ ਆਵਾਜ਼ ਗੂੰਜੀ, "ਲੈ ਲੈ, ਇਹ ਕਮਲ ਲੈ ਲੈ, 1 ਰੁਪਇਆ ਹੀ ਦੇ ਦੇਵੀਂ।"
ਹੁਣ ਮੈਂ ਕੁੜੀ ਨੂੰ ਵੇਖਿਆ। ਉਹ ਪਾਣੀ ਵਿੱਚ ਖੜ੍ਹੀ ਸੀ। ਡੱਲ ਦਾ ਪਾਣੀ ਜੰਮ ਗਿਆ ਸੀ। ਉਹ ਸ਼ੀਸ਼ੇ ਵਾਂਗ ਚਮਕ ਰਿਹਾ ਸੀ। ਆਸਮਾਨ ਬੇਰੰਗ, ਬੇਨੂਰ ਸੀ। ਡੱਲ ਦੇ ਜੰਮੇ ਹੋਏ ਪਾਣੀ ਦੀ ਚਮਕ ਅੱਖਾਂ ਨੂੰ ਚੁਭਣ ਲੱਗੀ। ਮੈਂ ਵੇਖਿਆ, ਜੰਮੇ ਹੋਏ ਪਾਣੀ 'ਤੇ ਕੁੜੀ ਅਡੋਲ ਖੜ੍ਹੀ ਸੀ। ਉਹਦੇ ਹੱਥਾਂ ਵਿੱਚ ਲਾਲ ਕਮਲ ਸਨ। ਉਹਨਾਂ ਵਿੱਚੋਂ ਲਹੂ ਚੋ ਰਿਹਾ ਸੀ, ਟੱਪ-ਟੱਪ-ਟੱਪ। ਜੰਮੀ ਹੋਈ ਝੀਲ 'ਤੇ ਖ਼ੂਨ ਦੀਆਂ ਪਰਤਾਂ ਦਰ ਪਰਤਾਂ ਸਨ। ਕਮਲ ਦੀਆਂ ਅੱਖਾਂ ਵਿੱਚ ਉਤਰਿਆ ਹੋਇਆ ਖ਼ੂਨ ਵਹਿ ਰਿਹਾ ਸੀ। ਕੁੜੀ ਦੀ ਆਵਾਜ਼ ਫੇਰ ਗੂੰਜੀ, "ਲੈ ਵੀ, ਕਮਲ ਨਹੀਂ ਲਵੇਂਗੀ? ਵੇਖ, ਇਸ ਵਾਰ ਡੱਲ ਵਿੱਚ ਸਿਰਫ਼ ਲਾਲ ਕਮਲ ਖਿੜੇ ਨੇ, ਪੀਲੇ ਜਾਂ ਸਫ਼ੇਦ ਕਮਲ ਨਹੀਂ ਖਿੜੇ। ਹੁਣ ਇੱਥੇ ਕਦੇ ਵੀ ਪੀਲੇ ਜਾਂ ਸਫ਼ੇਦ ਕਮਲ ਨਹੀਂ ਹੋਣਗੇ, ਸਿਰਫ਼ ਲਾਲ ਹੀ ਕਮਲ ਹੋਣਗੇ। ਲੈ ਵੀ ਲੈ ਹੁਣ।" ਮੈਂ ਹੁਣ ਪੂਰੀਆਂ ਅੱਖਾਂ ਖੋਲ੍ਹ ਦਿੱਤੀਆਂ। ਕਮਲ ਦੇ ਫੁੱਲ ਤੋਂ ਖ਼ੂਨ ਦਾ ਤੁਪਕਾ ਇਉਂ ਹੀ ਤੁਪਕਦਾ, ਜਿਵੇਂ ਸਮੁੰਦਰ ਵਿੱਚ ਡੁੱਬਦੇ ਸੂਰਜ ਦੀ ਲਾਲੀ ਦਾ ਇੱਕ ਤੁਪਕਾ। ਕੁੜੀ ਝਟਪਟ ਵੱਡੀ ਹੋ ਗਈ ਸੀ। ਉਹ ਅਜੇ ਵੀ ਬੇਕੱਪੜਾ ਸੀ। ਉਹਦੇ ਸਰੀਰ 'ਤੇ ਪਾਣੀ ਦੀ ਥਾਂ ਲਹੂ ਦੇ ਤੁਪਕੇ ਸਨ। ਉਹਦੇ ਹੱਥਾਂ ਵਿੱਚ ਕਮਲ ਦੇ ਫੁੱਲ ਸਨ। ਉਹਨਾਂ ਤੋਂ ਤੁਪਕਦੇ ਲਹੂ ਦੇ ਤੁਪਕੇ ਜੰਮੀ ਹੋਈ ਡੱਲ 'ਤੇ ਡਿੱਗਦੇ ਤੇ ਫੈਲ ਕੇ ਗੋਲ ਹੋ ਜਾਂਦੇ। ਮੈਂ ਕੁੜੀ ਵੱਲ ਤੱਕਿਆ। ਉਹ ਮੁਸਕੁਰਾਈ। ਉਹ ਹੱਸੀ ਵਿੱਚ ਦਹਿਸ਼ਤ ਦਾ ਦਰਿਆ ਪਾਰ ਕਰ ਲੈਣ ਵਾਲੀ ਪੀੜ ਸੀ। ਮੈਨੂੰ ਜਾਪਿਆ, ਇਹ ਲਲਡੱਡ ਵਾਂਗ ਹੱਸ ਰਹੀ ਹੈ, ਜਿਵੇਂ ਲਲਡੱਡ ਦੀ ਸੱਸ ਉਹਨੂੰ ਪੱਥਰ ਹੇਠਾਂ ਰੱਖ ਕੇ ਉੱਤੋਂ ਚੌਲ ਪਰੋਸ ਦਿੰਦੀ ਹੈ ਤਾਂ ਜੋ ਉਹ ਜ਼ਿਆਦਾ ਜਾਪਣ, ਤੇ ਲਲਡੱਡ ਮੁਸਕਰਾਉਂਦੀ ਸੀ, ਉਂਜ ਹੀ ਉਹ ਕੁੜੀ ਮੁਸਕਰਾਂਦੀ ਹੈ। ਉਸਨੂੰ ਵੇਖ ਕੇ ਮੈਨੂੰ ਡਰ ਲੱਗਾ। ਮੈਂ ਗੁੱਲੇ ਵੱਲ ਵੇਖਿਆ। ਉਹ ਉੱਥੇ ਹੈ ਹੀ ਨਹੀਂ ਸੀ। ਮੇਰਾ ਸ਼ਿਕਾਰਾ ਬਿਨ ਮਲਾਹ ਡੋਲ ਰਿਹਾ ਸੀ। ਚੰਪੂ ਡੱਲ 'ਤੇ ਖੋਹੇ ਹੋਏ ਖੰਭਾਂ ਵਾਂਗ ਪਏ ਸਨ। ਮੈਂ ਜ਼ੋਰ ਦੀ ਪੁੱਛਿਆ, "ਗੁੱਲੇ, ਤੂੰ ਕਿੱਥੇ ਐਂ? ਕਿੱਥੇ ਐ ਮੇਰਾ ਗੁੱਲਾ? ਗੁੱਲੇ, ਤੂੰ ਕਿੱਥੇ ਐਂ? ਕਿੱਥੇ ਐਂ?" ਮੈਂ ਹਿਚਕੀਆਂ ਲੈ ਕੇ ਰੋ ਰਹੀ ਸੀ। ਮੇਰੀ ਜਾਗ ਖੁੱਲ੍ਹ ਗਈ। ਮੈਂ ਆਪਣੇ ਘਰ ਵਿੱਚ, ਆਪਣੇ ਸੌਣ ਵਾਲੇ ਕਮਰੇ ਵਿੱਚ ਸੀ। ਕੁਝ ਚਿਰ ਮੈਨੂੰ ਸਮਝ ਨਾ ਆਈ ਕਿ ਮੈਂ ਕਿੱਥੇ ਹਾਂ। ਮੈਂ ਅੱਖਾਂ ਫਾੜ-ਫਾੜ ਚਾਰੇ ਪਾਸੇ ਦੇਖਿਆ। ਮੈਂ ਲਾਲ ਕਮਲ ਦੇ ਖ਼ੂਨ ਦੇ ਹੰਝੂ ਰੋਂਦੇ ਫੁੱਲਾਂ ਦਾ ਨਜ਼ਾਰਾ ਭੁਲਾ ਦੇਣਾ ਚਾਹੁੰਦੀ ਸੀ। ਆਪਣੀ ਆਵਾਜ਼ ਸੁਣਨੀ ਚਾਹੁੰਦੀ ਸੀ। ਮੇਰੀ ਆਵਾਜ਼ ਅੰਦਰ, ਕਿਤੇ ਅੰਦਰ, ਮੇਰੀ ਰੂਹ ਦੀ ਬੋਲੀ ਦੇ ਹੇਠਾਂ, ਬਹੁਤ ਹੇਠਾਂ ਸੀ। ਮੈਂ ਕੋਸ਼ਿਸ਼ ਕਰਕੇ ਕਿਹਾ, "ਮੈਂ ਕਿੱਥੇ ਹਾਂ?" ਮੈਂ ਘਰ ਵਿੱਚ ਸੀ, ਆਪਣੇ ਬਿਸਤਰ 'ਤੇ ਸੀ, ਪਰ ਮੇਰਾ ਗੁੱਲਾ ਕਿੱਥੇ ਗਿਆ? ਮੈਂ ਫੇਰ ਚਾਰੇ ਪਾਸੇ ਵੇਖਿਆ ਤੇ ਰੋ ਕੇ ਕਿਹਾ, "ਮੇਰਾ ਗੁੱਲਾ ਕਿੱਥੇ ਹੈ?" ਮੈਂ ਆਪਣੀ ਆਵਾਜ਼ ਸੁਣ ਕੇ ਵਾਪਸ ਆਉਣ ਦੀ ਕੋਸ਼ਿਸ਼ ਕੀਤੀ। ਟੈਲੀਫ਼ੋਨ 'ਤੇ ਐਵੇਂ ਹੀ ਕੋਈ ਖ਼ਿਆਲੀ ਨੰਬਰ ਡਾਇਲ ਕੀਤਾ। ਉਹ ਵੱਜ ਰਿਹਾ ਸੀ। ਸਾਹਮਣੇ ਘੜੀ 'ਤੇ ਸਵੇਰ ਦੇ 4 ਵੱਜੇ ਸਨ। ਘੜੀ ਟਿਕ-ਟਿਕ ਕਰ ਰਹੀ ਸੀ। ਤਾਂ ਇਹ ਸੁਫ਼ਨਾ ਸੀ, ਪਰ ਕਿੰਨਾ ਸੱਚਾ, ਕਿੰਨਾ ਉੱਘੜਿਆ, ਕਿੰਨਾ ਰੌਸ਼ਨ!
ਇਸ ਭਿਆਨਕ ਸੱਚ ਨੇ ਫਿਰ ਇਹ ਸਵਾਲ ਮੇਰੇ ਅੱਗੇ ਲਿਆ ਧਰਿਆ, ਕਿੱਥੇ ਹੈ ਮੇਰਾ ਗੁੱਲਾ? ਇਹ ਗੁੱਲਾ ਕਿਸੇ ਕਿੱਸੇ ਦਾ ਹੀਰੋ ਨਹੀਂ, ਕਿਸੇ ਕਹਾਣੀ ਦਾ ਪਾਤਰ ਨਹੀਂ, ਕਿਸੇ ਕਥਾ ਦਾ ਰਾਜਕੁਮਾਰ ਨਹੀਂ। ਇਹ ਸੱਚਮੁੱਚ ਦਾ ਗੁੱਲਾ ਸੀ। ਇਹ ਸੱਚਮੁੱਚ ਦਾ ਗੁੱਲਾ ਸੀ। ਮੇਰਾ ਆਪਣਾ ਗੁੱਲਾ, ਮੇਰਾ ਗੁਲਾਮ ਮੁਹੰਮਦ। ਹਰ ਵੇਲੇ ਹੱਸਦਾ ਰਹਿੰਦਾ। ਡਿਊਟੀ 'ਤੇ ਆਉਂਦਾ ਤਾਂ ਵੀ ਖੁਸ਼ ਹੁੰਦਾ, ਜਾਣ ਲੱਗਦਾ ਤਾਂ ਵੀ ਖੁਸ਼ ਹੁੰਦਾ। ਉਹਦੀ ਉਹਨੀਂ ਦਿਨੀਂ ਨਵੀਂ-ਨਵੀਂ ਸ਼ਾਦੀ ਹੋਈ ਸੀ। ਸਾਰਾ ਦਿਨ ਸੰਗਿਆ ਜਿਹਾ ਰਹਿੰਦਾ ਸੀ। ਮੈਂ ਉਹਦੀ ਬੀਵੀ ਦੇ ਬਾਰੇ ਪੁੱਛਿਆ ਤਾਂ ਸੰਗ ਕੇ ਭੱਜ ਜਾਂਦਾ ਤੇ ਹੱਸ ਪੈਂਦਾ। ਇਸ ਗੱਲ ਨੂੰ 32 ਜਾਂ 33 ਵਰ੍ਹੇ ਹੋ ਗਏ। ਮੈਂ ਹਸਪਤਾਲ ਵਿੱਚ ਦਾਖ਼ਲ ਸੀ। ਉਹ ਉੱਥੇ ਮੇਰੇ ਵਾਰਡ ਵਿੱਚ ਖ਼ਿਦਮਤਗਾਰ ਸੀ। ਸ਼ੁਰੂ ਦੇ ਦਿਨਾਂ ਵਿੱਚ ਜਦੋਂ ਮੈਂ ਬਿਮਾਰ ਸੀ, ਉਦੋਂ ਦਾ ਗੁੱਲਾ ਤਾਂ ਬਹੁਤਾ ਯਾਦ ਨਹੀਂ, ਪਰ ਹੋਸ਼ ਵਿੱਚ ਆਉਣ ਦੇ ਬਾਅਦ ਦਾ ਗੁੱਲਾ ਯਾਦ ਹੈ। ਉਸਦਾ ਘਰ ਨਿਸ਼ਾਂਤ ਬਾਗ ਦੇ ਨੇੜੇ ਸੀ। ਉਸਦਾ ਪਿਓ ਦੁੱਧ ਵੇਚਦਾ ਸੀ। ਉਹਨਾਂ ਦੀਆਂ ਗਾਵਾਂ-ਮੱਝਾਂ ਸਨ। ਗੁੱਲਾ ਵਾਰਡ ਵਿੱਚ ਆ ਕੇ ਪੁੱਛਦਾ, "ਕਿਆ ਛੁਈ ਖ਼ਬਰ?" ਉਹ ਮੇਰਾ ਹਾਲ ਹਮੇਸ਼ਾ ਕਸ਼ਮੀਰੀ ਵਿੱਚ ਪੁੱਛਦਾ ਸੀ। ਮੈਂ ਮੁਸਕਰਾ ਕੇ ਕਹਿੰਦੀ, "ਠੀਕ ਹਾਂ ਗੁੱਲੇ।" ਉਹ ਖੁਸ਼ ਹੋ ਜਾਂਦਾ। ਇੱਕ ਦਿਨ ਪੁੱਛਣ ਲੱਗਾ, "ਤੁਸੀਂ ਗਾਂ ਨੂੰ ਮਾਂ ਕਹਿੰਦੇ ਹੋ ਨਾ?" ਮੈਂ ਕਿਹਾ, "ਹਾਂ।" ਉਹ ਖਚਰੀ ਜਿਹੀ ਹਾਸੀ ਹੱਸ ਕੇ ਕਹਿੰਦਾ, "ਮਾਂ ਨੂੰ ਕਿਉਂ ਮਾਂ ਕਹਿੰਦੇ ਹੋ? ਗਾਂ ਨੂੰ ਕਿਉਂ ਮਾਂ ਕਹਿੰਦੇ ਹੋ?" ਮੈਂ ਬੜੀ ਤਸੱਲੀ ਨਾਲ ਕਿਹਾ, "ਗੁੱਲੇ, ਜਿਸਦੀ ਮਾਂ ਨਹੀਂ ਰਹਿੰਦੀ, ਉਸਨੂੰ ਵੀ ਗਾਂ ਦੇ ਦੁੱਧ ਨੇ ਪਾਲਿਆ ਜਾ ਸਕਦਾ ਹੈ। ਇਸ ਲਈ ਮਾਂ ਤਾਂ ਮਾਂ ਹੀ ਤਾਂ ਹੋਈ।" ਗੁੱਲੇ ਨੂੰ ਨੁਕਤਾ ਸਮਝ ਆ ਗਿਆ। ਸਿਰ ਹਿਲਾ ਕੇ ਬੋਲਿਆ, "ਹਾਂ, ਇਹ ਠੀਕ ਹੈ। ਫਿਰ ਤਾਂ ਗਾਂ ਸਭ ਦੀ ਮਾਂ ਹੈ।" ਮੈਂ ਕਿਹਾ, "ਹਾਂ, ਸਭ ਦੀ। ਮੈਂ ਗਾਵਾਂ ਦੀ ਖੂਬ ਖ਼ਿਦਮਤ ਕਰਦਾ ਹਾਂ। ਰੋਜ਼ ਸਵੇਰੇ ਹਨੇਰੇ ਵਿੱਚ ਜਦੋਂ ਮਸਜਿਦ ਵਿੱਚ ਅਜ਼ਾਨ ਹੁੰਦੀ ਹੈ, ਮੈਂ ਉੱਠ ਪੈਂਦਾ ਹਾਂ। ਸਕੀਨਾ ਸੁੱਤੀ ਰਹਿੰਦੀ ਹੈ। ਮੈਂ ਮੁਸਕਰਾ ਕੇ ਪੁੱਛਿਆ, "ਤੇਰੀ ਬੀਵੀ ਨਾ?" ਤੂੰ ਤਾਂ ਮੌਜ ਹੈਂ ਬਈ। ਹਾਂ, ਮਾਂ ਤੋਂ ਕੁਝ ਨਹੀਂ ਲੁਕਿਆ ਰਹਿੰਦਾ। ਫੇਰ ਮੈਂ ਤੈਨੂੰ ਮੌਜ ਹੀ ਆਖਾਂਗਾ। ਹਾਂ, ਮੌਜ ਹੀ ਕਿਹਾ ਕਰ। ਇਸ ਤਰ੍ਹਾਂ ਗੁਲਾਮ ਮੁਹੰਮਦ ਉਰਫ਼ ਗੁੱਲਾ ਮੇਰਾ ਪੁੱਤਰ ਹੋ ਗਿਆ। ਗੁੱਲਾ ਮੈਥੋਂ 7-8 ਸਾਲ ਹੀ ਵੱਡਾ ਸੀ, ਪਰ ਉਹਦੇ ਚਿਹਰੇ ਦੀ ਮਾਸੂਮੀਅਤ ਕਿਸੇ ਵੀ ਬੱਚੇ ਜਿਹੀ ਹੋ ਸਕਦੀ ਸੀ। ਮੌਜ ਕਹਿਣ ਤੋਂ ਬਾਅਦ ਨਾ ਸਿਰਫ਼ ਉਹ ਮੇਰਾ ਖ਼ਾਸ ਖ਼ਿਆਲ ਰੱਖਦਾ, ਸਗੋਂ ਬਹੁਤ ਇੱਜ਼ਤ ਵੀ ਕਰਦਾ ਸੀ। ਉਹ ਪਹਾੜੀਆਂ 'ਤੇ ਗਾਵਾਂ ਨੂੰ ਚਰਨ ਛੱਡ ਆਉਂਦਾ ਤਾਂ ਉੱਥੋਂ ਕੋਈ ਅਣਲੱਭਦਾ ਫੁੱਲ ਜਾਂ ਪੱਤਾ ਮੇਰੇ ਲਈ ਜ਼ਰੂਰ ਲਈ ਆਉਂਦਾ। ਹਰ ਐਤਵਾਰ ਨੂੰ ਉਹ ਪਸ਼ੂਆਂ ਨੂੰ ਗਿੱਲੇ ਕੱਪੜੇ ਨਾਲ ਪੂੰਝਦਾ ਜਾਂ ਗਰਮੀਆਂ ਵਿੱਚ ਨੁਹਾਉਂਦਾ ਸੀ। ਫਿਰ ਮੈਨੂੰ ਕਹਿੰਦਾ, "ਗਊਆਂ ਮੇਰੇ ਨਾਲ ਬੜਾ ਪਿਆਰ ਕਰਦੀਆਂ ਨੇ। ਸ਼ਾਮ ਨੂੰ ਚਾਰਾ ਪਾਉਂਦਾ ਹਾਂ ਤਾਂ ਪਿਆਰ ਨਾਲ ਹੱਥ ਚੱਟਦੀਆਂ ਨੇ। ਪੂੰਝਦਾ ਹਾਂ ਤਾਂ ਐਨ ਚੁੱਪ ਕਰਕੇ ਖੜ੍ਹੀਆਂ ਰਹਿੰਦੀਆਂ ਹਨ।" ਮੈਂ ਕਿਹਾ, "ਇਨਸਾਨ ਕਰਨ ਨਾ ਕਰਨ, ਪਰ ਪਸ਼ੂ ਖ਼ਿਦਮਤ ਦੀ ਕਦਰ ਕਰਦੇ ਨੇ। ਵੇਖ ਨਾ, ਤੂੰ ਵੀ ਮੇਰੀ ਇੰਨੀ ਸੇਵਾ ਕਰਦਾ ਏਂ। ਤੂੰ ਮੈਨੂੰ ਬਹੁਤ ਅੱਛਾ ਲੱਗਦਾ ਏਂ।" ਗੁੱਲਾ ਹੱਸਿਆ। ਮੇਰੀ ਚਾਦਰ ਬਦਲਦਾ ਹੋਇਆ ਬੋਲਿਆ, "ਤੂੰ ਤਾਂ ਮੇਰੀ ਮੌਜ ਹੈ ਨਾ?" "ਹਾਂ, ਗੁੱਲੇ।" ਸਵੇਰੇ ਦਾਤਣ ਜਾਂ ਅਖਰੋਟ ਦੇ ਪੱਤੇ ਵੀ ਮੈਨੂੰ ਗੁੱਲਾ ਲਿਆ ਕੇ ਦਿੰਦਾ। ਫਿਰ ਕਹਿੰਦਾ, "ਇਸ ਨਾਲ ਦੰਦ ਐਨ ਚਿੱਟੇ ਹੁੰਦੇ ਹਨ।" ਕਦੇ-ਕਦੇ ਕੋਈ ਅਜਿਹਾ ਫੁੱਲ ਮੇਰੇ ਕੋਲ ਕਿਸੇ ਦਵਾਈ ਦੀ ਖਾਲੀ ਬੋਤਲ ਵਿੱਚ ਰੱਖ ਕੇ ਕਹਿੰਦਾ, "ਇਸ ਸਾਲ ਇਹ ਫੁੱਲ ਵਾਹਵਾ ਖਿੜੇ ਹਨ, ਬੱਸ ਇੱਕ ਤੋੜ ਲਿਆਇਆ ਹਾਂ। ਅਜਿਹਾ ਫੁੱਲ ਤੈਨੂੰ ਕਦੇ ਨਹੀਂ ਮਿਲੇਗਾ।" ਮੈਂ ਜੰਗਲੀ ਫੁੱਲਾਂ ਨੂੰ ਸੁੰਘਦੀ ਹਾਂ। ਉਹਨਾਂ ਵਿੱਚੋਂ ਖੱਟੀ-ਮਿੱਠੀ ਖ਼ੁਸ਼ਬੂ ਆਉਂਦੀ ਹੈ। ਜੰਗਲੀ ਗੁਲਾਬ ਦੀ ਮਹਿਕ ਨਿਰਾਲੀ ਹੀ ਹੁੰਦੀ ਹੈ। ਉਸਦੇ ਪੀਲੇ ਚਮਕਦੇ ਰੰਗ ਵਿੱਚ ਗ਼ਜ਼ਬ ਦਾ ਨਿਖਾਰ ਤੇ ਖਿੱਚ ਹੁੰਦੀ। ਉਸਦੀ ਖ਼ੁਸ਼ਬੋਈ ਵਿੱਚ ਹਿਮਾਲਿਆ ਤੋਂ ਆਈ ਹਵਾ ਦੀ ਤਾਜ਼ਗੀ ਹੁੰਦੀ। ਮੇਰੀ ਚਾਰਪਾਈ 'ਤੇ ਸਾਰਾ ਦਿਨ ਜੰਗਲੀ ਗੁਲਾਬ ਆਪਣੀਆਂ ਮਹਿਕਾਂ ਭਰੀਆਂ ਲਪਟਾਂ ਛੱਡਦਾ ਰਹਿੰਦਾ। ਆਪਣੇ ਘਰੋਂ ਵਿਛੜਨ ਦਾ ਦੁੱਖ ਕਿਸਨੂੰ ਨਹੀਂ ਹੁੰਦਾ? ਪੂਰੇ ਕਮਰੇ ਵਿੱਚ ਪੱਸਰੀ ਉਸਦੀ ਮਹਿਕ ਵਿੱਚ ਗੁਆਚੀ-ਗੁਆਚੀ ਮੈਂ ਉਸਦੇ ਦੁੱਖ ਦਾ ਨਾਪ ਕਰਦੀ ਰਹਿੰਦੀ। ਇੱਕ ਦਿਨ ਗੁੱਲਾ ਬੜਾ ਖ਼ੁਸ਼ ਸੀ। ਆਉਂਦਿਆਂ ਕਹਿੰਦਾ, "ਹੇ ਮੌਜੀ, ਆਜ ਅਸੀਂ ਉਸਤ ਬਖ਼ਸ਼ੀ ਸਾਹਿਬ ਆਮੁਤ।" ਹੇ ਮਾਂ, ਅੱਜ ਸਾਡੇ ਵੱਲ ਬਖ਼ਸ਼ੀ ਸਾਹਿਬ ਆਏ ਸਨ। ਮੈਂ ਉਂਜ ਹੀ ਪੁੱਛ ਲਿਆ। "ਕੌਣ ਬਖ਼ਸ਼ੀ ਸਾਹਿਬ?" "ਲੈ, ਕਸ਼ਮੀਰ ਦੇ ਪ੍ਰਾਈਮ ਮਿਨਿਸਟਰ।" "ਮੌਜੀ, ਤੂੰ ਪਾਗਲ ਹੈਂ?" ਮੈਂ ਪੁੱਛਿਆ। "ਜੰਮੂ ਦੇ ਨਹੀਂ?" "ਹਾਂ, ਜੰਮੂ ਦੇ ਵੀ।" ਮੈਂ ਉਸਨੂੰ ਛੇੜਦਿਆਂ ਪੁੱਛਿਆ, "ਬਖ਼ਸ਼ੀ ਸਾਹਿਬ ਨੇ ਤੈਨੂੰ ਕੀ ਕਿਹਾ?" "ਮੈਨੂੰ ਕੀ ਕਹਿਣਾ ਸੀ? ਅਸੀਂ ਸਲਾਮ ਕੀਤਾ, ਉਸਨੇ ਵੀ ਸਲਾਮ ਕੀਤਾ, ਬੱਸ।" ਮੈਂ ਫਿਰ ਉਸਨੂੰ ਛੇੜਿਆ, "ਬਖ਼ਸ਼ੀ ਸਾਹਿਬ ਨੇ ਤੇਰਾ ਨਾਮ ਨਹੀਂ ਪੁੱਛਿਆ?" ਉਹ ਸੰਗ ਗਿਆ ਤੇ ਫਿਰ ਕਹਿੰਦਾ, "ਤੂੰ ਪਾਗਲ ਐਂ? ਉਹ ਮੇਰਾ ਨਾਂ ਕਿਉਂ ਪੁੱਛਦੇ? ਜੋ ਮੇਰਾ ਨਾਂ, ਉਹੀ ਉਹਨਾਂ ਦਾ ਨਾਂ।" "ਪਰ ਤੇਰਾ ਨਾਂ ਤਾਂ ਗੁੱਲਾ ਹੈ।" ਉਹ ਲਾਪਰਵਾਹੀ ਨਾਲ ਕਹਿੰਦਾ। "ਹਾਂ, ਜਦੋਂ ਉਹ ਨਿੱਕਾ ਹੁੰਦਾ ਹੋਏਗਾ, ਉਦੋਂ ਉਹਦਾ ਨਾਂ ਵੀ ਗੁੱਲਾ ਹੋਵੇਗਾ। ਕਸ਼ਮੀਰ ਵਿੱਚ ਹਰ ਗ਼ੁਲਾਮ ਮੁਹੰਮਦ ਕਦੇ ਨਾ ਕਦੇ ਗੁੱਲਾ ਜ਼ਰੂਰ ਹੁੰਦਾ ਹੈ।" ਮੈਂ ਉਸਨੂੰ ਸਵਾਲੀਆ ਨਿਗਾਹਾਂ ਨਾਲ ਤੱਕਿਆ। ਉਹ ਕਹਿੰਦਾ, "ਇਹ ਸੱਚ ਹੈ। ਦੇਖ, ਜਿਹੜਾ ਗ਼ੁਲਾਮ ਮੁਹੰਮਦ ਰੇਡੀਓ 'ਤੇ ਗਾਉਂਦਾ ਹੈ ਨਾ, ਉਸਦਾ ਨਾਂ ਵੀ ਬਚਪਨ ਵਿੱਚ ਗੁੱਲਾ ਸੀ। ਉਸਨੇ ਮੈਨੂੰ ਦੱਸਿਆ।" ਫਿਰ ਉਹ ਮੇਰੀ ਟੇਬਲ ਸਾਫ਼ ਕਰਦਿਆਂ ਹੱਬਾ ਖ਼ਾਤੂਨ ਦਾ ਗੀਤ ਗਾਉਣ ਲੱਗਿਆ, "ਵੈਰੀਵਨ ਸੱਥ ਵਾਰੇ ਅਸ਼ਨੋ ਚਾਰ ਕਰ ਮਿਓਨ ਮਲਿਓਨ ਹੋ ਵੈਰੀਅਨ ਸੱਥ। ਸਹੁਰਿਆਂ ਨਾਲ ਨਿਭ ਨਹੀਂ ਰਹੀ ਹੈ, ਓ ਪੇਕੇ ਵਾਲਿਓ, ਮੇਰਾ ਕੋਈ ਉਪਾਅ ਕਰੋ।" ਮੈਂ ਸੁਣਦੀ ਰਹੀ। ਫਿਰ ਉਸ ਦੀ ਨਜ਼ਰ ਮੇਰੇ 'ਤੇ ਪਈ ਤੇ ਬੋਲਿਆ, "ਮੈਂ ਤਾਂ ਤੈਨੂੰ ਦੱਸਣਾ ਭੁੱਲ ਹੀ ਗਿਆ, ਇੱਥੇ ਬੱਚਿਆਂ ਦੇ ਵਾਰਡ ਵਿੱਚ ਇੱਕ ਗੁੱਲਾ ਆਇਆ ਸੀ।" ਫਿਰ ਉਹ ਹੱਸ ਪਈ। ਮੈਂ ਪੁੱਛਿਆ, "ਕਿਹੜਾ ਗੁੱਲਾ?" "ਉਹੀ, ਜਿਸਦਾ ਸਿਰ ਸਾਫ਼ ਹੈ।" "ਸਾਫ਼? ਬਿਲਕੁਲ ਸਾਫ਼?" "ਸਾਫ਼? ਕੀ ਮਤਲਬ ਸਾਫ਼?" "ਕੀ ਤੇਰਾ ਸਿਰ ਸਾਫ਼ ਨਹੀਂ?" "ਉਫ਼-ਫ਼ੋ, ਉਸਦੇ ਸਿਰ 'ਤੇ ਉਸਤਰਾ ਫਿਰਿਆ ਹੈ। ਉਸਦੇ ਸਿਰ ਵਿੱਚ ਬਿਮਾਰੀ ਸੀ ਨਾ।" ਮੈਂ ਕਿਹਾ, "ਅੱਛਾ, ਉਹੀ ਜੋ ਲੰਮਾ ਜਿਹਾ ਕੁੜਤਾ ਪਹਿਨੀ ਪੂਰੇ ਵਾਰਡ ਵਿੱਚ ਘੁੰਮਦਾ ਰਹਿੰਦਾ ਹੈ?" "ਹਾਂ-ਹਾਂ, ਉਹੀ।"
ਫੇਰ ਜਦੋਂ ਡਾਕਟਰ ਵਾਰਡ ਵਿੱਚ ਰਾਊਂਡ ਕਰਕੇ ਚਲੇ ਗਏ ਤਾਂ ਗੁੱਲਾ ਗੁੱਲੇ ਨੂੰ ਲੈ ਆਇਆ। ਉਹ 5-6 ਸਾਲਾਂ ਦਾ ਮੁੰਡਾ ਸੀ। ਉਸਨੂੰ ਸਿਰ ਵਿੱਚ ਬਿਮਾਰੀ ਸੀ। ਪੂਰੇ ਸਫ਼ਾਚੱਟ ਸਿਰ 'ਤੇ ਇੱਕ ਪਾਸੇ ਪੱਟੀ ਬੱਝੀ ਸੀ, ਪਰ ਉਹ ਇਸ ਤੋਂ ਬੇਪਰਵਾਹ ਸੀ। ਆਉਂਦਿਆਂ ਹੀ ਕਹਿੰਦਾ, "ਆਪਾ, ਤੇਰੇ ਕੋਲ ਬਿਸਕੁਟ ਹੈ?" ਮੈਂ ਹੈਰਾਨ ਹੋ ਕੇ ਉਹਨੂੰ ਵੇਖਿਆ। ਪਹਿਲੀ ਮੁਲਾਕਾਤ ਵਿੱਚ ਹੀ ਇਹ ਕਿਹੋ ਜਿਹਾ ਸਵਾਲ? ਉਹ ਮੈਨੂੰ ਬੇਵਕੂਫ਼ ਸਮਝ ਕੇ ਬੋਲਿਆ, "ਨਹੀਂ ਪਤਾ।" "ਬਿਸਕੁਟ ਗੋਲ-ਗੋਲ, ਮਿੱਠੇ ਜਿਹੇ?" ਮੈਂ ਪੁੱਛਿਆ। "ਬਿਸਕੁਟ ਦਾ ਕੀ ਕਰੇਂਗਾ?" ਉਹਨੇ ਕਿਹਾ, "ਕੁਝ ਨਹੀਂ, ਦੇਖਾਂਗਾ ਕਿਹੋ ਜਿਹਾ ਹੁੰਦਾ ਏ।" ਇਹ ਕਹਿ ਕੇ ਉਹ ਚਲਾ ਗਿਆ। ਜਾਂਦਿਆਂ-ਜਾਂਦਿਆਂ ਕਹਿੰਦਾ, "ਫੇਰ ਆਊਂਗਾ, ਹੁਣ ਜਾਂਦਾ ਹਾਂ।" ਸ਼ਾਮੀਂ ਨੂੰ ਗੋਲ ਬਿਸਕੁਟਾਂ ਦਾ ਪੈਕਟ ਮੰਗਵਾਇਆ। ਫਿਰ ਕਿਸੇ ਨੂੰ ਕਹਿ ਕੇ ਗੁੱਲੇ ਨੂੰ ਸੱਦਾ ਭੇਜਿਆ। ਆਪਣੇ ਸਿਰ ਦੀ ਫ਼ਿਕਰ ਕੀਤੇ ਬਗ਼ੈਰ ਉਹ ਭੱਜਦਾ ਹੋਇਆ ਆਇਆ ਤੇ ਆਉਂਦਿਆਂ ਹੀ ਉਤਾਵਲ ਨਾਲ ਕਹਿੰਦਾ, "ਬਿਸਕੁਟ ਆ ਗਏ?" ਉਸਨੂੰ ਪਤਾ ਨਹੀਂ ਕਿਵੇਂ ਪਤਾ ਲੱਗਾ, ਪਰ ਮੈਂ ਇਹ ਸੁਣਿਆ ਸੀ ਕਿ ਸਿਰ ਵਿੱਚ ਟੀਬੀ ਹੁੰਦੀ ਹੈ ਤਾਂ ਆਦਮੀ ਜ਼ਹੀਨ ਹੋ ਜਾਂਦਾ ਹੈ। ਉਹ ਆ ਕੇ ਮੇਰੀ ਚਾਰਪਾਈ 'ਤੇ ਤਸੱਲੀ ਨਾਲ ਇਉਂ ਬੈਠਾ ਜਿਵੇਂ ਹਮੇਸ਼ਾ ਤੋਂ ਹੀ ਇੱਥੇ ਬਹਿੰਦਾ-ਬੈਠਦਾ ਆਇਆ ਹੋਵੇ। ਫਿਰ ਕਹਿੰਦਾ, "ਦੇ ਦਿਓ ਨਾ।" ਮੈਂ ਉਸਦੀ ਝੋਲੀ ਵਿੱਚ ਬਿਸਕੁਟਾਂ ਦਾ ਪੈਕਟ ਰੱਖ ਦਿੱਤਾ। ਉਸ ਤੋਂ ਬਾਅਦ ਉਸਨੇ ਮੇਰੇ ਵੱਲ ਨਾ ਤੱਕਿਆ। ਪੈਕਟ ਫਾੜ ਕੇ ਬਿਸਕੁਟ ਖਾਣ ਲੱਗਾ। ਅਜਿਹੀ ਰੂਹ ਨਾਲ ਖਾਂਦੇ ਵੇਖ ਕੇ ਮੈਨੂੰ ਹੱਦੋਂ ਵੱਧ ਤ੍ਰਿਪਤੀ ਹੋਈ। ਉਹ ਹਰ ਤਰ੍ਹਾਂ ਬਿਸਕੁਟ ਨੂੰ ਕੁਤਰ ਲੈਂਦਾ ਤਾਂ ਕਿ ਮੈਂ ਨਾ ਮੰਗ ਲਵਾਂ। ਫਿਰ ਜਦੋਂ ਪੂਰਾ ਪੈਕਟ ਖ਼ਤਮ ਹੋਇਆ ਤਾਂ ਤਸੱਲੀ ਨਾਲ ਕਹਿੰਦਾ, "ਬਿਸਕੁਟ ਅੱਛੇ ਸੀ।" ਮੈਂ ਕਿਹਾ, "ਮੈਨੂੰ ਕੀ ਪਤਾ, ਮੈਨੂੰ ਤਾਂ ਤੂੰ ਇੱਕ ਵੀ ਨਹੀਂ ਦਿੱਤਾ। ਐਨੇ ਥੋੜ੍ਹੇ ਸੀ, ਤੈਨੂੰ ਕੀ ਦਿੰਦਾ? ਪਰ ਹਾਂ, ਕੱਲ੍ਹ ਜ਼ਰੂਰ ਦਿਆਂਗਾ।" ਇਹ ਆਖ ਕੇ ਉਹ ਹੱਥ ਝਾੜ ਕੇ ਚਲਾ ਗਿਆ। ਹੁਣ ਮੈਂ ਗੁੱਲੇ ਲਈ ਰੋਜ਼ ਬਿਸਕੁਟ ਮੰਗਵਾਉਂਦੀ ਅਤੇ ਉਹ ਤਸੱਲੀ ਨਾਲ ਖਾ ਕੇ ਹੱਥ ਪੂੰਝ ਕੇ ਚਲਾ ਜਾਂਦਾ। ਆਪਣੇ ਮੂੰਹ ਵਿੱਚ ਬਿਸਕੁਟ ਤੁੰਨੀ ਇੱਕ ਦਿਨ ਬੋਲਿਆ, "ਆਪਾ, ਤੂੰ ਦੁਖੀ ਨਾ ਹੋ। ਜਦ ਮੈਂ ਪੰਜਵੀਂ ਵਿੱਚ ਚੜ੍ਹਾਂਗਾ ਤਾਂ ਤੇਰੇ ਨਾਲ ਨਿਕਾਹ ਕਰ ਲਵਾਂਗਾ।" ਮੈਂ ਗੰਭੀਰਤਾ ਨਾਲ ਪੁੱਛਿਆ, "ਤੇ ਤੈਨੂੰ ਉਦੋਂ ਵੀ ਬਿਸਕੁਟ ਲਿਆ ਕੇ ਦੇਣੇ ਪੈਣਗੇ?" ਉਹ ਹੋਣ ਵਾਲੇ ਸ਼ੌਹਰ ਦੇ ਰੋਅਬ ਨਾਲ ਬੋਲਿਆ, "ਹਾਂ, ਬਿਸਕੁਟਾਂ ਬਗ਼ੈਰ ਮੈਂ ਤੇਰੇ ਨਾਲ ਸ਼ਾਦੀ ਥੋੜ੍ਹਾ ਈ ਕਰਾਂਗਾ। ਤੇ ਉਦੋਂ ਮੈਂ ਵੱਡਾ ਹੋ ਜਾਵਾਂਗਾ ਤੇ ਸ਼ਾਮ ਤੱਕ ਤੈਨੂੰ 100 ਰੁਪਿਆ ਕਮਾ ਕੇ ਦਿਆਂਗਾ। ਜਦੋਂ ਗਰਮੀਆਂ 'ਚ ਹਿੰਦੁਸਤਾਨ ਤੋਂ ਵਿਜ਼ਿਟਰ ਆਉਣਗੇ, ਉਦੋਂ ਮੈਂ ਦਿਨ ਰਾਤ ਕੰਮ ਕਰ ਕੇ ਤੇਰੇ ਲਈ ਰੁਪਏ ਕਮਾਵਾਂਗਾ। ਹਾਂ, ਪਰ ਦੇਖ, ਖਾਣਾ ਤੈਨੂੰ ਹੀ ਬਣਾਉਣਾ ਪਏਗਾ। ਮੈਂ ਤੈਨੂੰ ਮੁਰਗਾ ਕਟਾ ਕੇ ਲਿਆ ਦਿਆਂਗਾ।" ਮੈਂ ਕਿਹਾ, "ਤੂੰ ਕਿਉਂ ਨਹੀਂ ਕੱਟੇਂਗਾ?" "ਨਾ-ਨਾ, ਮੈਂ ਕਿਉਂ ਕੱਟਾਂ? ਮੈਨੂੰ ਖ਼ੂਨ ਤੋਂ ਡਰ ਲੱਗਦਾ ਏ।" ਮੈਂ ਕਿਹਾ, "ਗੁੱਲੇ, ਤੂੰ ਤਾਂ ਨਿੱਕਾ ਹੈਂ, ਸ਼ਾਦੀ ਕਿਵੇਂ ਹੋਵੇਗੀ?" "ਮੈਂ ਉਦੋਂ ਨਿੱਕਾ ਥੋੜ੍ਹੀ ਈ ਰਵਾਂਗਾ। ਮੈਂ ਬਹੁਤ ਵੱਡਾ ਹੋ ਜਾਵਾਂਗਾ। ਉਦੋਂ ਤੂੰ ਮੈਨੂੰ ਗੁਲਾਮ ਮੁਹੰਮਦ ਆਖੀਂ, ਗੁੱਲਾ ਨਹੀਂ।"
ਅਤੇ ਜਦੋਂ ਮੈਂ ਵੱਡਾ ਹੋ ਜਾਵਾਂਗਾ ਤਾਂ ਤੂੰ ਛੋਟੀ ਹੋ ਜਾਈਂ ਤੇ ਜਦੋਂ ਕਾਜ਼ੀ ਸਾਹਿਬ ਨਿਕਾਹ ਲਈ ਪੁੱਛਣ ਤਾਂ ਆਖ ਕਰ ਦਈਂ, ਪਰ ਖਾਣਾ ਬਣਾਉਣਾ ਸਿੱਖੀਂ। ਮੇਰੀ ਮਾਂ ਉਦੋਂ ਖਾਣਾ ਨਹੀਂ ਬਣਾਏਗੀ। ਹਾਂ, ਤੂੰ ਹੀ ਬਣਾਏਂਗੀ। ਤੂੰ ਕੀ-ਕੀ ਖਾਏਂਗਾ? ਕੀ ਖਾਵਾਂਗਾ? ਹਾਕ ਤੇ ਭਾਤ, ਸਾਗ ਤੇ ਚੌਲ। ਕਦੇ-ਕਦੇ ਤੂੰ ਉਸ ਵਿੱਚ ਗੋਸ਼ਤ ਵੀ ਪਾਈਂ, ਫੇਰ ਉਹ ਮਜ਼ੇਦਾਰ ਹੋਵੇਗਾ। ਮੈਂ ਇੱਕ ਦਿਨ ਆਗਿਆਕਾਰ ਹੋਣ ਵਾਲੀ ਪਤਨੀ ਵਾਂਗ ਸਿਰ ਝੁਕਾ ਮਨਜ਼ੂਰ ਕਰ ਲਿਆ ਤੇ ਕਿਹਾ, ਮੀਟ ਦੀ ਤਰੀ ਵਿੱਚ ਹਾਕ ਵਾਹਵਾ ਨਰਮ ਹੋ ਜਾਏਗਾ। ਮੈਂ ਤੈਨੂੰ ਸਲੋਪਿੰਡੀ ਕਸ਼ਮੀਰੀ ਚੌਲ ਮੰਗਵਾ ਦਿਆਂਗੀ। ਉਹ ਚੌਲ ਅੱਛਾ ਹੁੰਦਾ ਹੈ, ਹਿੰਦੁਸਤਾਨ 'ਚ ਕਿਤੇ ਵੀ ਨਹੀਂ ਮਿਲਦਾ। ਬਿਸਕੁਟ ਖਾ ਚੁੱਕਣ ਤੋਂ ਬਾਅਦ ਘਰ ਦੇ ਖਾਣੇ ਦੀ ਯਾਦ ਆਉਂਦਿਆਂ ਹੀ ਗੁੱਲੇ ਨੂੰ ਮਾਂ ਦੀ ਯਾਦ ਆਈ। ਕਹਿਣ ਲੱਗਾ, ਮੇਰੀ ਮਾਂ ਬਹੁਤ ਅੱਛਾ ਗੋਸ਼ਤ ਰਿੰਨ੍ਹਦੀ ਹੈ। ਜਦੋਂ ਵੀ ਮੁਰਗਾ ਕੱਟਦਾ ਸੀ, ਮੈਂ ਉੱਥੋਂ ਚਲਾ ਜਾਂਦਾ ਸੀ। ਮੈਨੂੰ ਉਸ ਤੋਂ ਡਰ ਲੱਗਦਾ ਸੀ। ਮੁਰਗੇ ਨੂੰ ਪਤਾ ਲੱਗ ਜਾਂਦਾ ਸੀ ਉਸਨੂੰ ਕੱਟਿਆ ਜਾਏਗਾ, ਇਸ ਲਈ ਉਹ ਜ਼ੋਰ-ਜ਼ੋਰ ਦੀ ਰੋਂਦਾ ਸੀ। ਮੈਂ ਕਿਹਾ, ਫੇਰ ਤੂੰ ਉਸਨੂੰ ਖਾਂਦਾ ਕਿਉਂ ਹੈਂ? ਉਹ ਬੋਲਿਆ, ਖ਼ੁਦਾ ਨੇ ਉਸਨੂੰ ਖਾਣ ਲਈ ਬਣਾਇਆ ਹੈ। ਮੈਂ ਉਹਦੇ ਸਿਰ 'ਤੇ ਲਾਡ ਨਾਲ ਹੱਥ ਫੇਰਿਆ, ਫਿਰ ਪੁੱਛਿਆ, ਗੁੱਲੇ, ਖ਼ੁਦਾ ਨੇ ਤੈਨੂੰ ਤੇ ਮੈਨੂੰ ਬਿਮਾਰ ਕਿਉਂ ਕਰ ਦਿੱਤਾ? ਉਹ ਸੋਚਣ ਜਿਹਾ ਲੱਗਾ। ਫਿਰ ਵੱਡੇ ਬਜ਼ੁਰਗਾਂ ਵਾਂਗ ਬੋਲਿਆ, ਆਪਣੇ-ਆਪਣੇ ਗੁਨਾਹ ਤਾਂ ਭੁਗਤਣੇ ਹੀ ਪੈਂਦੇ ਹਨ। ਮੈਂ ਕਿਹਾ, ਗੁੱਲੇ, ਤੂੰ ਤਾਂ ਕੋਈ ਗੁਨਾਹ ਨਹੀਂ ਕੀਤਾ? ਮੈਂ ਵੀ ਨਹੀਂ ਕੀਤਾ। ਫੇਰ ਇਹ ਮੂਜ਼ੀ ਬਿਮਾਰ ਕਿਉਂ ਹੋਈ? ਗੁੱਲਾ ਗੰਭੀਰ ਹੋ ਗਿਆ। ਫਿਰ ਕਹਿੰਦਾ ਹੈ, ਅਸੀਂ ਜੋ ਗੁਨਾਹ ਕਰਦੇ ਹਾਂ, ਉਹਨਾਂ ਦਾ ਸਾਨੂੰ ਪਤਾ ਨਹੀਂ ਹੁੰਦਾ। ਅੱਲਾ ਮੀਆਂ ਆਪ ਹਿਸਾਬ ਰੱਖਦੇ ਹਨ। ਉਹ ਜਿਵੇਂ ਇਸ ਬਖੇੜੇ ਵਿੱਚ ਪੈਣਾ ਨਹੀਂ ਚਾਹੁੰਦਾ ਸੀ, ਇਹ ਕਹਿ ਕੇ ਭੱਜ ਗਿਆ। ਮੈਂ ਉਸਨੂੰ ਜਾਂਦੇ ਨੂੰ ਵੇਖਦੀ ਰਹੀ। ਫਿਰ ਇੱਕ ਦਿਨ ਮੂੰਹ ਵਿੱਚ ਬਿਸਕੁਟ ਭਰੀ ਉਸਨੇ ਕਿਹਾ ਸੀ, ਆਪਾ, ਮੇਰੇ ਗੁਨਾਹ ਖ਼ਤਮ ਹੋ ਗਏ ਹਨ। ਮੈਂ ਠੀਕ ਹੋ ਗਿਆ ਹਾਂ। ਅੱਜ ਵੱਡੇ ਸਾਹਿਬ ਨੇ ਆ ਕੇ ਕਿਹਾ, ਪਿੰਡੋਂ ਕਿਸੇ ਨੂੰ ਸੱਦ ਲਿਆਓ, ਮੈਨੂੰ ਆ ਕੇ ਲੈ ਜਾਵੇਗਾ। ਆਪਾ, ਤੈਨੂੰ ਵੀ ਖ਼ੁਦਾ ਛੇਤੀ ਹੀ ਨਿਜਾਤ ਦੇਏਗਾ। ਉਸਨੇ ਬਜ਼ੁਰਗਾਂ ਵਾਂਗ ਦੋਹੇਂ ਹੱਥ ਉੱਤੇ ਚੁੱਕ ਕੇ ਕਿਹਾ, ਆਮੀਨ। ਮੈਂ ਵੀ ਕਿਹਾ, ਸੁਭ ਆਮੀਨ। ਫਿਰ ਵੀ ਗੁੱਲਾ ਹੈ ਸੀ। ਉਹ ਮੇਰੀ ਖ਼ਿਦਮਤ ਕਰਦਾ ਸੀ ਤੇ ਸਾਰੇ ਕਸ਼ਮੀਰ ਦੀਆਂ ਖ਼ਬਰਾਂ ਮੈਨੂੰ ਸੁਣਾਉਂਦਾ ਸੀ। ਉਹ ਜਦ ਤਰੰਗ ਵਿੱਚ ਹੁੰਦਾ, ਮੈਨੂੰ ਕਹਿੰਦਾ, ਮੇਰੇ ਪਿਓ ਨੂੰ ਬਖ਼ਸ਼ੀ ਸਾਹਿਬ ਨੇ ਪਾਲਿਆ ਹੈ। ਮੈਂ ਪੁੱਛਦੀ ਹਾਂ, ਉਹ ਕਿਵੇਂ? ਉਹ ਕਹਿੰਦਾ ਹੈ, ਮੇਰਾ ਭਰਾ ਤਾਂ ਉਸੇ ਕੋਲ ਚੌਕੀਦਾਰ ਸੀ। ਬਖ਼ਸ਼ੀ ਸਾਹਿਬ ਵੱਡਾ ਆਦਮੀ ਹੋਇਆ ਤਾਂ ਉਸਨੂੰ ਕਾਂਸਟੇਬਲ ਬਣਾ ਦਿੱਤਾ। ਬਖ਼ਸ਼ੀ ਸਾਹਿਬ ਹੀ ਉਸਦਾ ਬਾਪ ਹੈ। ਮੈਂ ਉਸਦੀ ਇਸ ਇਬਾਰਤ 'ਤੇ ਹੈਰਾਨ ਰਹਿ ਜਾਂਦੀ। ਇੰਨਾ ਸਿੱਧਾ ਸੱਚਾ ਇਨਸਾਨ ਸੀ ਮੇਰਾ ਗੁੱਲਾ। ਇੰਨੇ ਸਾਲਾਂ ਬਾਅਦ ਸੁਫ਼ਨੇ ਵਿੱਚ ਆਇਆ ਵੀ ਤਾਂ ਕਦੋਂ? ਜਦੋਂ ਕਮਲ ਦੇ ਫੁੱਲਾਂ ਵਿੱਚੋਂ ਮਹਿਕ ਦੀ ਥਾਂ ਖ਼ੂਨ ਦੀਆਂ ਬੂੰਦਾਂ ਚੋਣ ਲੱਗੀਆਂ, ਜਦੋਂ ਅੱਗ ਲੱਗ ਗਈ, ਜਦੋਂ ਕਸ਼ਮੀਰ ਇੱਕ ਕਬਰ ਹੋ ਗਿਆ। ਇਸ ਗੁੱਲੇ ਨੂੰ ਤਾਂ ਮੈਂ ਜਾਣਦੀ ਸੀ ਪਰ ਇਹ ਕੌਣ ਗੁਲਾਮ ਮੁਹੰਮਦ ਹੈ, ਜਿਸਦੀ ਤਸਵੀਰ ਅੱਜ ਅਖ਼ਬਾਰ ਦੇ ਮੁੱਖ ਸਫ਼ੇ 'ਤੇ ਹੈ, ਜਿਸਦੇ ਹੱਥ ਵਿੱਚ ਹੈ AK-47 ਹੈ, ਜਿਸਦੇ ਮੂੰਹ 'ਤੇ ਨਕਾਬ ਹੈ, ਜਿਸਦੇ ਹੱਥਾਂ 'ਤੇ ਖੂਨ ਲੱਗਾ ਹੈ, ਜਿਨ੍ਹਾਂ ਵਿੱਚ ਬੰਦੂਕ ਹੈ ਜੋ ਕਿਸੇ ਨੂੰ ਮਾਰ ਸਕਦੀ ਹੈ? ਜੇ ਇਹੋ ਮੇਰਾ ਗੁੱਲਾ ਹੈ ਤਾਂ ਇਸਦੇ ਮਾਸੂਮ ਹੱਥਾਂ ਵਿੱਚ ਬੰਦੂਕ ਫੜਾਉਣ ਵਾਲੇ ਹੱਥ ਕਿਸਦੇ ਹਨ? ਇਸਦਾ ਜ਼ਿੰਮੇਵਾਰ ਕੌਣ ਹੈ? ਕੌਣ ਹੈ ਇਸਦਾ ਜ਼ਿੰਮੇਵਾਰ? Thank you. Please like, share and subscribe.